ਰਾਵੈ ਹਰ ਵਰ ਪਾਇਆ ਨਾਇ। ਜੋ ਹਰਿ ਹਿਰਦੈ ਸਦਾ ਵਸਾਏ। ਬਿਹੂਣੇ ਮਨਮੁਖੀ ਜਾਸਨ ਜਨਮ ਗਵਾਏ। ਮਹਲਾ ਤੀਜਾ।
ਹੁਣ ਆ ਰਹੇ ਹਾਂ ਵਾਪਸੀ ਤੇ, ਰਹਿ ਗਈ ਬਸ ਬਾਟ ਸਾਡੀ ਘਰ ਨੂੰ ਪੰਜ ਕਿਲੋਮੀਟਰ ਹੋਰ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਅੱਜ ਦੇ ਵਲੌਗ ਦੇ ਵਿੱਚ ਤੇ ਮੈਂ ਹਾਂ ਸੈਪੀ ਔਲਖ। ਤੇ ਅੱਜ ਹੈਗੀ ਆ ਨੌਂ ਮਾਰਚ ਤੇ ਸਵੇਰ ਦੇ ਕੋਈ ਸਾਢੇ ਪੰਜ ਕੁ ਵਜੇ ਆ ਤੇ ਅੱਜ ਜਾਵਾਂਗੇ ਅਸੀਂ ਗੁਰਦੁਆਰਾ ਸ੍ਰੀ ਜੰਡਸਰ ਸਾਹਿਬ ਤੇ ਇਹ ਸਾਡੇ ਤੋਂ ਕੁਛ ਬਾਰਾਂ ਕਿਲੋਮੀਟਰ ਦੂਰ ਆ ਤੇ ਅਸੀਂ ਜਾਵਾਂਗੇ ਅੱਜ ਸਾਈਕਲਾਂ ਤੇ। ਤੋਂ ਤੇ ਅੱਗੇ ਤੁਹਾਨੂੰ ਗੁਰਦੁਆਰੇ ਦਾ ਇਤਿਹਾਸ ਵੀ ਦੱਸਾਂਗੇ ਤੇ ਤੁਹਾਨੂੰ ਕੁਛ ਥੋੜਾ ਜਿਹਾ ਇਤਿਹਾਸ ਦੱਸ ਦਿੰਨੇ ਆ। ਇਹ ਗੁਰਦੁਆਰਾ ਸਾਹਿਬ ਦੀ ਇਤਿਹਾਸ ਇਹ ਆ ਵੀ ਨਾ ਵੀ ਇੱਥੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਜੋ ਜੰਗਾਂ ਲੜਦੇ ਸੀ ਤੇ ਉਹਨਾਂ ਨੇ ਉਰੇ ਠਹਿਰਾਓ ਕੀਤਾ ਸੀ ਤੇ ਉਰੇ ਨਾ ਇੱਕ ਕਿੱਲੇ ਤੇ ਆਪਦਾ ਘੋੜਾ ਬੰਨਿਆ ਸੀਗਾ, ਕਿੱਲਾ ਹਰਾ ਹੋ ਕੇ ਜੰਡ ਦਾ ਦਰਖਤ ਬਣ ਗਿਆ। ਤੇ ਆਜੋ ਅੱਗੇ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਉਣੇ ਆ, ਆਜੋ ਮਿਲਦੇ ਆ।
ਹੁਣ ਅਸੀਂ ਚੱਲ ਪਏ ਆ ਤੇ ਠੰਡ ਜੀ ਹੋਈ ਪਈ ਆ। ਅੱਗੇ ਕਦੇ ਦੇਖ ਲਓ ਧੁੰਦ ਨਹੀਂ ਹੋਈ ਹੈਗੀ ਆ ਤੇ ਅੱਜ ਸਾਡੀ ਕਿਸਮਤ ਨੂੰ ਧੁੰਦ ਪੈ ਗਈ ਆ। ਤੇ ਚਲੋ ਅੱਗੇ ਤੁਹਾਨੂੰ ਦਿਖਾਉਣੇ ਆ।
ਹਾਂਜੀ, ਪਹੁੰਚ ਗਏ ਜੀ ਆਪਾਂ ਗੁਰਦੁਆਰਾ ਜੰਡਸਰ ਸਾਹਿਬ ਵਿਖੇ।
ਸਾਨੂੰ ਇਹ ਲਗਭਗ ਬਾਰਾਂ ਕੁ ਕਿਲੋਮੀਟਰ ਦੀ ਬਾਟ ਪੈ ਗਈ ਆ। ਵਾਹਿਗੁਰੂ। ਤੇ ਬਾਬੇ ਦੀ ਕਿਰਪਾ ਨਾਲ ਅਸੀਂ ਸੁੱਖ ਸ਼ਾਂਤੀ ਨਾਲ ਪਹੁੰਚ ਗਏ ਆ ਸਾਰਿਆਂ ਨੇ। ਤੇ ਅੱਗੇ ਤੁਹਾਨੂੰ ਦਰਸ਼ਨ ਕਰਾਉਣੇ ਗੁਰਦੁਆਰਾ ਸਾਹਿਬ ਦੇ। ਹੁਣ ਖੜਾ ਕੇ ਸਾਈਕਲ ਅਸੀਂ ਅੱਗੇ ਜਾਂਦੇ ਹਾਂ ਮੱਥਾ ਟੇਕਣ ਦੇ ਵਾਸਤੇ। ਇਸ ਗੁਰਦੁਆਰਾ ਸਾਹਿਬ ਵਿਖੇ ਲੜੀਵਾਰ ਅਖੰਡ ਪਾਠ ਸਾਹਿਬ ਦੀ ਸੇਵਾ ਵੀ ਚੱਲਦੀ ਹੈ ਤੇ ਅਸੀਂ ਦੋ ਹਜ਼ਾਰ ਤੇਈ ਦੇ ਵਿੱਚ ਬੁੱਕ ਕਰਾਇਆ ਸੀ ਤੇ ਸਾਡੀ ਵਾਰੀ ਹੁਣ ਦੋ ਹਜ਼ਾਰ ਸਤਾਈ ਅਠਾਈ I guess ਉਹ ਅਠਾਈ 'ਚ ਲੱਗੀ ਆ। ਤੇ ਚਲੋ ਤੁਹਾਨੂੰ ਅੱਗੇ ਆਪਾਂ ਦਰਸ਼ਨ ਕਰਾਉਣੇ ਗੁਰਦੁਆਰਾ ਸਾਹਿਬ ਦੇ।
ਜੋ ਹਰਿ ਹਿਰਦੈ ਸਦਾ ਵਸਾਏ, ਬਿਨ ਸਤਿਗੁਰ ਨਾਉ ਨ ਪਾਈਐ, ਬੂਝੋ ਕਰ ਵਿਚਾਰ। ਨਾਨਕ ਜੇ
ਇਹ ਹੈ ਜੀ ਦਰਬਾਰ ਸਾਹਿਬ ਗੁਰਦੁਆਰਾ ਜੰਡਸਰ ਸਾਹਿਬ।
ਜੋ ਨਾਮ ਰਹੇ ਲਿਵ ਲਾਏ। ਪੌੜੀ। ਹਉ ਬਲਿਹਾਰੀ ਤਿਨ ਕੋ ਜੋ ਗੁਰਮੁਖ ਸਿਖਾ, ਤਿਨ ਦਰਸ਼ਨ ਸੁਣ ਕੀਰਤਨ ਹਰ ਗੁਣ ਰਵਾ, ਹਰ ਜਸ ਮਨ ਲਿਖਾ, ਹਰ ਨਾਮ ਸਲਾਈ ਰੰਗ ਸਿਉ। ਸਭ ਕਿਲ ਨਾਨਕ ਨਾਮ ਬਿਹੂਣੇ ਮਨ ਮੁਖੀ, ਜਾਸਨ ਜਨਮ ਗਵਾਏ। ਮਹਲਾ ਤੀਜਾ। ਮੁਖ ਬੋਲੀ ਹਰ ਹਰ ਭਲੀ
ਹੁਣ ਜਾਂਦੇ ਜੀ ਅਸੀਂ ਦੇਗ ਦਾ ਪ੍ਰਸ਼ਾਦ ਲੈਣ, ਤੇ ਪ੍ਰਸ਼ਾਦ ਲੈਣ ਤੋਂ ਬਾਅਦ ਅਸੀਂ ਚਾਹ ਦਾ ਲੰਗਰ ਛਕ ਕੇ ਘਰ ਵੱਲ ਨੂੰ ਚੱਲ ਪਾਂਗੇ।
ਹਰ ਗੁਣ ਗਾਵਾ ਹਰ
ਹਾਂਜੀ, ਹੁਣ ਪ੍ਰਸ਼ਾਦ ਲੈ ਕੇ ਆ ਗਏ ਆ ਬਾਹਰ ਤੇ ਤੁਹਾਨੂੰ ਇੱਧਰ ਵੀ ਦਿਖਾਉਣੇ ਆ ਜੰਡ।
ਤਿਨ ਚੁਕੀ ਸਵਾਰੀ ਸਦਾ ਪਿਰ ਰਾਵੈ, ਹਰ ਵਰ ਪਾਇਆ ਨਾਇ। ਆਪਣਾ ਆਪੀ ਕਰ ਆਈ, ਹਰ ਜੀਉ ਤਿਨ ਕਾ ਦਰਦ ਨਾ ਕਰੋ, ਆਪੇ ਸੁਰਤਿ ਆਈ।
ਇਹ ਉਹ ਜੰਡ ਆ ਜੀ ਜਿੱਥੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਆਪਦਾ ਘੋੜਾ ਬੰਨਿਆ ਸੀਗਾ ਜੰਗ ਤੋਂ ਆ ਕੇ। ਤੇ ਇਹ ਉਦੋਂ ਇੱਕ ਕਿੱਲਾ ਹੁੰਦਾ ਸੀਗਾ, ਵੀ ਕਹਿ ਲਓ ਵੀ ਆਪਾਂ ਕਹਿ ਸਕਦੇ ਹਾਂ ਵੀ ਟੰਬਾ ਕਹਿ ਲਓ, ਕਿੱਲਾ ਕਹਿ ਲਓ, ਵੀ ਜਿੱਥੇ ਇੱਕ ਘੋੜੇ ਬੰਨ੍ਹਦੇ ਹੁੰਦੇ ਸੀ। ਤੇ ਜਦੋਂ ਉਹਨਾਂ ਨੇ ਆਪਦੇ ਹੱਥਾਂ ਨਾਲ ਆ ਕੇ ਬੰਨਿਆ ਤੇ ਕਹਿ ਕਹਿੰਦੇ ਨੇ ਵੀ ਆਹ ਜੰਡ ਹਰਾ ਹੋ ਗਿਆ। ਆ ਗਿਆ ਜੀ ਲੰਗਰ ਹਾਲ, ਤੇ ਹੁਣ ਛਕਦੇ ਹਾਂ ਚਾਹ ਦਾ ਲੰਗਰ ਤੇ ਚੱਲਦੇ ਹਾਂ ਫਿਰ ਘਰ ਨੂੰ। ਆਹ ਸੀ ਜੀ ਅੰਦਰੋਂ ਲੰਗਰ ਹਾਲ, ਗੁਰਦੁਆਰਾ ਜੰਡਸਰ ਸਾਹਿਬ, ਪਿੰਡ ਠੁੱਡੀਵਾਲ। ਤੇ ਹੁਣ ਕਰਦੇ ਹਾਂ ਭਾਂਡੇ ਸਾਫ਼ ਆਪਦੇ ਜੂਠੇ। ਪਹਿਲਾਂ ਪਾਣੀ ਮਾਰਨਾ, ਫਿਰ ਸਵਾਹ ਨਾਲ ਮਾਂਜਣੇ ਆ, ਫਿਰ ਉੱਥੋਂ ਪਾਣੀ ਕੱਢ ਕੇ ਇੱਥੇ ਰੱਖ ਦੇਣੇ ਆ।
ਆਪਦੇ ਆਪਦੇ ਭਾਂਡੇ ਮਾਂਜਣ ਤੋਂ ਬਾਅਦ ਸੰਗਤਾਂ ਨੇ ਆਪਦੇ ਘਰ ਵੱਲ ਨੂੰ ਚਾਲੇ ਪਾ ਦੇਣੇ ਆ।
ਆ ਜੀ ਗੁਰਦੁਆਰੇ ਦੀ ਬਾਹਰਲੀ ਪਾਰਕਿੰਗ ਗੱਡੀਆਂ ਖੜਾਉਣ ਵਾਸਤੇ।
ਇੱਥੋਂ ਦਾ ਮਾਹੌਲ ਇੰਨਾ ਵਧੀਆ ਵੀ ਬੰਦੇ ਦੀ ਰੂਹ ਖੁਸ਼ ਹੋ ਜਾਂਦੀ ਹੈ ਉਰੇ ਆ ਕੇ, ਤੇ ਮੈਂ ਤੁਹਾਨੂੰ ਰਿਕਮੈਂਡ ਕਰਦਾ ਵੀ ਇੱਕ ਨਾ ਇੱਕ ਵਾਰ ਜ਼ਿੰਦਗੀ ਦੇ ਵਿੱਚ ਜ਼ਰੂਰ ਉਰੇ ਆਓ। ਅੱਜ ਦੀ ਵੀਡੀਓ ਦੇ ਵਿੱਚ ਬਸ ਇੰਨਾ ਹੀ। ਜੁੜੇ ਰਹੋ ਚੈਨਲ ਦੇ ਨਾਲ। ਜੇ ਵੀਡੀਓ ਚੰਗੀ ਲੱਗੀ ਤਾਂ ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ। ਧੰਨਵਾਦ।